ਮੈਂ ਪ੍ਰਦੀਪ ਮਿੱਤਲ, Recent Time district incharge Barnala. ਅੱਜ ਬਰਨਾਲਾ ਜਿਮਨੀ ਚੋਣ ਦੇ ਵਿੱਚ ਅਸੀਂ ਖੜੇ ਆਂਗੇ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ, ਜਿੱਥੇ ਕਾਂਗਰਸੀ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਬਹੁਤ ਹੀ ਠਾਠਾਂ ਮਾਰਦਾ ਹੋਇਆ ਇਕੱਠ, ਜੋ ਸਦਰ ਬਾਜ਼ਾਰ ਦੇ ਵਿੱਚ ਬਹੁਤ ਹੀ ਵੱਡੇ ਕਾਫਲੇ ਦੇ ਨਾਲ ਰੋਡ ਸ਼ੋਅ ਕੁਲਦੀਪ ਸਿੰਘ ਕਾਲਾ ਢਿੱਲੋਂ ਵੱਲੋਂ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ Recent Time ਤੋਂ ਪ੍ਰਦੀਪ ਮਿੱਤਲ ਦੀ ਰਿਪੋਰਟ, ਡਿਸਟ੍ਰਿਕਟ ਇੰਚਾਰਜ ਬਰਨਾਲਾ। ਸਾਡੇ ਨਾਲ ਨੇ ਸਾਬਕਾ ਸੀਐਮ ਬੀਬੀ ਰਜਿੰਦਰ ਕੌਰ ਜੀ ਭੱਠਲ, ਸਾਡੇ ਬਰਨਾਲੇ ਦੀ ਸ਼ਾਨ, ਸਾਡੇ ਧਨੌਲੇ ਦੀ ਸ਼ਾਨ ਪਹੁੰਚੇ ਨੇ ਅੱਜ ਕਾਲਾ ਢਿੱਲੋਂ ਦੇ ਰੋਡ ਸ਼ੋਅ ਦੇ ਵਿੱਚ। ਬੀਬੀ ਜੀ, ਅਹ ਕਾਲਾ ਢਿੱਲੋਂ ਜੀ ਦੀ ਜਿੱਤ ਤਾਂ ਯਕੀਨੀ ਲੱਗਦੀ ਹੈਗੀ ਹੈਗੀ ਤੁਸੀਂ ਕਿੱਡੀ ਵੱਡੀ ਲੀਡ ਨਾਲ ਦੇਖਣਾ ਚਾਹੁੰਦੇ ਹੋਗੇ ਇਸ ਸੀਟ ਨੂੰ?
ਅੱਜ ਰਿਕਾਰਡ ਕਾਇਮ ਹੁੰਦਾ ਲੱਗਦਾ ਹੈ ਕਾਂਗਰਸ ਪਾਰਟੀ ਦੀ ਜਿੱਤ ਦਾ। ਬਰਨਾਲੇ ਦੇ ਅੱਜ ਦੇ ਲੋਕਾਂ ਦਾ ਪਿਆਰ ਤੇ ਉਤਸ਼ਾਹ ਦੇ ਇਸ ਤਰ੍ਹਾਂ ਮੈਂ ਕਦੇ ਇੰਨੀਆਂ ਇਲੈਕਸ਼ਨ ਦੇਖੀਆਂ, ਕਿਸੇ ਵੀ ਚੋਣਾਂ ਦੇ ਵਿੱਚ ਇੰਨਾ ਉਤਸ਼ਾਹ ਲੋਕਾਂ ਦਾ, ਵੋਟਾਂ ਪੈਣ ਤੋਂ ਪਹਿਲਾਂ ਹੀ ਐ ਡਟ ਕੇ ਨਾਲ ਖੜਨਾ, ਇੱਕ ਮੇਲਾ ਬਣਿਆ ਹੋਇਆ ਹੈ। ਪੂਰੀ ਆਸ ਹੈ, ਕਿਉਂ ਇਹਦਾ ਕਾਰਨ ਕਿ ਜਿਹੜੀ ਆਪ ਦੀ ਸਰਕਾਰ ਤੇ ਬੀਜੇਪੀ ਸਰਕਾਰ ਹੈ, ਉਹ ਦੋਨੋਂ ਫੇਲ ਹੋ ਚੁੱਕੀ ਹੈ। ਲੋਕ ਉਹਨਾਂ
ਕੀ ਵਿਚਾਰ ਨੇ ਸਰ ਤੁਹਾਡੇ ਅੱਜ ਦੇ ਰੋਡ ਸ਼ੋਅ ਨੂੰ ਲੈ ਕੇ?
ਵਿਚਾਰ ਇਹ ਹੈ ਜੀ, ਜੋ ਸਰਕਾਰ ਨੇ ਵਾਅਦੇ ਕੀਤੇ ਸੀ, ਜੋ ਸਭ ਤੋਂ ਦਿਖਾ ਕੇ ਲੋਕਾਂ ਨੂੰ ਝੂਠ ਬੋਲ ਕੇ ਸਰਕਾਰ ਬਣਾਈ ਸੀ, ਤੇ ਹੁਣ ਜੋ ਤਿੰਨ ਸਾਲਾਂ 'ਚ ਪੰਜਾਬ ਨੂੰ ਇੰਨਾ ਥੱਲੇ ਤੇ ਇੰਨੀ ਬੁਰੀ ਹਾਲਤ 'ਚ ਲੈ ਗਿਆ, ਤੇ ਇਹ ਉਹਦਾ ਜਵਾਬ ਲੋਕ ਵੋਟਾਂ ਰਾਹੀਂ ਦੇਣਗੇ ਤੇ ਉਹਦਾ ਹੀ ਨਜ਼ਾਰਾ ਆਉਂਦੀ ਤੇਈ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਊਗਾ ਕਿ ਲੋਕ ਅੱਗੇ ਦੋ ਹਜ਼ਾਰ ਸਤਾਈ 'ਚ ਕੀ ਚਾਹੁੰਦੇ ਨੇ।
ਧੰਨਵਾਦ ਜੀ। ਮੈਂ ਪ੍ਰਦੀਪ ਮਿੱਤਲ, Recent Time district incharge Barnala. ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਕ- ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਠਾਠਾਂ ਮਾਰਦਾ ਹੋਇਆ ਰੋਡ ਸ਼ੋਅ, ਜੋ ਕਿ ਪੱਕਾ ਕਾਲਜ ਰੋਡ ਦੇ ਉੱਪਰ ਇਸ ਟਾਈਮ ਲੰਘ ਰਹੇ ਨੇ। ਨਾਲ ਸਾਡੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਜੀ, ਰਜਿੰਦਰ ਕੌਰ ਭੱਠਲ ਜੀ, ਪ੍ਰਤਾਪ ਬਾਜਵਾ ਜੀ, ਅਹ, ਵਿਜੇਂਦਰ ਸਿੰਗਲਾ ਜੀ, ਇਹ ਸਾਡੇ ਵਿੱਚ ਪਹੁੰਚੇ ਹੋਏ ਨੇ। ਅਜੇ ਧਨੌਲਾ ਜੀ, ਅਜੇ ਗਰਗ ਧਨੌਲਾ ਜੀ ਜੋ ਸਾਡੇ ਨਾਲ ਨੇ ਇਸ ਸਮੇਂ, ਕੀ ਵਿਚਾਰ ਨੇ ਇਸ ਰੋਡ ਸ਼ੋਅ ਨੂੰ ਲੈ ਕੇ, ਅਜੇ ਗਰਗ ਧਨੌਲਾ?
ਮੈਨੂੰ ਜੀ ਅਠਾਨਵੇਂ ਤੋਂ ਮੈਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ। ਮੈਂ ਅੱਜ ਤੱਕ ਆਪਣੇ ਸਤਾਈ ਸਾਲ ਦੇ ਕੈਰੀਅਰ 'ਚ ਐਡਾ ਵੱਡਾ ਇਕੱਠ ਤੇ ਐਡਾ ਵੱਡਾ ਹਜੂਮ, ਐਡਾ ਵੱਡਾ ਲੋਕਾਂ ਦਾ ਪਿਆਰ ਕਦੇ ਨਹੀਂ ਦੇਖਿਆ। ਮੈਨੂੰ ਲੱਗਦਾ ਵੀ ਅਸੀਂ ਇਹ ਬਹੁਤ ਵੱਡੇ ਮਾਰਜਨ ਦੇ ਨਾਲ ਸੀਟ ਜਿੱਤਣ ਜਾ ਰਹੇ ਹਾਂ। ਬਰਨਾਲਾ ਦੇ ਵਿੱਚ ਰਿਕਾਰਡ ਸਥਾਪਿਤ ਹੋਊਗਾ। ਇਹ ਸੀਟ ਨੂੰ ਜਿੱਤ ਕੇ ਪੂਰੇ ਪੰਜਾਬ ਦੇ ਵਿੱਚ ਸੁਨੇਹਾ ਜਾਊਗਾ, ਆਉਣ ਵਾਲੀ ਦੋ ਹਜ਼ਾਰ ਸਤਾਈ ਨੂੰ ਅਸੀਂ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਪੱਕਾ ਕਾਲਜ ਰੋਡ ਤੋਂ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਠਾਠਾਂ ਮਾਰਦਾ ਹੋਇਆ ਰੋਡ ਸ਼ੋਅ। ਪ੍ਰਦੀਪ ਮਿੱਤਲ ਦੀ ਰਿਪੋਰਟ, ਬਰਨਾਲਾ। ਧੰਨਵਾਦ।
ਸ਼ੋਅ ਦੇ ਵਿੱਚ ਰੋਡ ਸ਼ੋਅ ਦੇ ਵਿੱਚ ਪਹੁੰਚੇ ਹੋਏ ਵੋਟਰ ਸਾਹਿਬਾਨ ਜੋ ਕਿ ਕਾਲਾ ਢਿੱਲੋਂ ਦੇ ਹੱਕ ਵਿੱਚ ਪਹੁੰਚੇ ਹੋਏ ਨੇ, ਕੀ ਵਿਚਾਰ ਨੇ ਤੁਹਾਡੇ ਅੱਜ ਦੇ ਰੋਡ ਸ਼ੋਅ ਨੂੰ ਦੇਖ ਕੇ?
ਅੱਜ ਦੇ ਰੋਡ ਸ਼ੋਅ ਨੂੰ ਦੇਖ ਕੇ ਬਹੁਤ ਲੰਬੇ ਵਿਚਾਰ ਨੇ। ਘਰ ਘਰ ਦਾ ਬੱਚਾ ਨਿਕਲਿਆ ਆਇਆ, ਪਿੰਡਾਂ ਚੋਂ, ਸਾਰੇ ਪਿੰਡਾਂ ਉੱਠ ਕੇ ਕਾਲੇ ਰੋਡ ਦੇ ਸ਼ੋਅ ਤੇ ਨਾਲ ਜੁੜ ਕੇ ਕਾਲੇ ਦੇ ਵੀ ਇਹਨੂੰ ਜਿੱਤਿਆਵਾਂਗੇ।
ਨਾਰਾ ਲਾ ਦਿਓ ਵੇਖੋ।
ਕਾਲਾ ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ।
ਤੋਂ ਸਾਡੇ ਨਾਲ ਨੇ ਧਨੌਲਾ ਤੋਂ ਸਾਬਕਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸੁਰਜੀਤ ਸਿੰਘ ਸੀਤਾ ਜੀ, ਜੋ ਸਾਡੇ ਧਨੌਲੇ ਦੀ ਸ਼ਾਨ ਨੇ। ਉਹਨਾਂ ਦੇ ਨਾਲ ਸਾਡੇ ਸਾਬਕਾ ਮੰਤਰੀ ਅਹ, ਕੰਬੋਜ ਸਾਹਿਬ, ਜੋ ਸਾਨੂੰ ਇੱਥੇ ਅੱਜ ਰੋਡ ਸ਼ੋਅ ਦੇ ਵਿੱਚ ਪਹੁੰਚੇ ਹੋਏ ਨੇਗੇ। ਕੀ ਵਿਚਾਰ ਸਰ ਅੱਜ ਦੇ ਰੋਡ ਸ਼ੋਅ ਨੂੰ ਲੈ ਕੇ ਜੀ?
ਦੇਖੋ ਜੀ, ਰੋਡ ਸ਼ੋਅ ਤਾਂ ਤੁਸੀਂ ਆਪ ਹੀ ਦੇਖ ਲਓ ਕਿ ਬਰਨਾਲੇ ਹਲਕੇ ਦਾ, ਚਾਹੇ ਉਹ ਪਿੰਡਾਂ ਚੋਂ ਨੇ, ਚਾਹੇ ਹੰਡਿਆਏ ਤੋਂ ਨੇ, ਚਾਹੇ ਧਨੌਲੇ ਤੋਂ ਨੇ, ਚਾਹੇ ਬਰਨਾਲੇ ਸ਼ਹਿਰ ਤੋਂ, ਬੱਚਾ ਬੱਚਾ ਨਿਕਲ ਕੇ ਅੱਜ ਕਾਲਾ ਢਿੱਲੋਂ ਦੇ ਹੱਕ 'ਚ ਆ ਗਿਆ, ਕਾਂਗਰਸ ਪਾਰਟੀ ਦੇ ਹੱਕ 'ਚ ਆ ਗਿਆ। ਤੁਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨੇ ਵੱਡੇ ਮਾਰਜਨ ਨਾਲ ਇਹ ਕਾਂਗਰਸ ਪਾਰਟੀ ਸੀਟ ਜਿੱਤੇਗੀ, ਕਾਲਾ ਢਿੱਲੋਂ ਸੀਟ ਜਿੱਤੇਗੀ।
ਤੁਹਾਡੇ ਵਿਚਾਰਾਂ ਤੋਂ ਲੱਗ ਰਿਹਾ ਕਿ ਤੁਸੀਂ ਕਹਿ ਕਹਿ ਰਹੇ ਹੋ ਕਿ ਸਾਡੀ ਸੀਟ ਤਾਂ ਕਲੀਅਰ ਹੋ ਚੁੱਕੀ ਹੈ। ਅਸੀਂ ਕਿੰਨੀ ਵੱਡੀ ਲੀਡ ਦੇ ਨਾਲ ਅਹ, ਇਹ ਜਿੱਤਣ ਜਾ ਰਹੇ ਹਾਂ ਕਿ ਕੀ ਅੰਦਾਜ਼ਾ ਤੁਸੀਂ ਲਗਾ ਸਕਦੇ ਹੋਗੇ?
ਦੇਖੋ, ਅਸੀਂ ਇਹ ਕਹਿ ਸਕਦੇ ਹਾਂ ਕਿ ਵੀ ਆਰ ਨੰਬਰ ਇੱਕ ਤੇ ਅਸੀਂ ਬਹੁਤ ਬਿਗ ਮਾਰਜਨ ਨਾਲ ਸੀਟ ਜਿੱਤਾਂਗੇ।
Thank you ਜੀ। ਤੁਸੀਂ ਦੇਖ ਰਹੇ ਹੋ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਬਹੁਤ ਹੀ ਵੱਡਾ ਰੋਡ ਸ਼ੋਅ। ਬਰਨਾਲਾ ਤੋਂ ਡਿਸਟ੍ਰਿਕਟ ਇੰਚਾਰਜ ਪ੍ਰਦੀਪ ਮਿੱਤਲ ਦੀ report, recent time Dhanaula.
Thank you.
Dharma ji.
ਅਸੀਂ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਬਾਈ ਕਾਲਾ ਜਿੱਤ ਰਿਹਾ, ਇਹ ਝਾੜੂ ਵਾਲੇ ਹਾਰ ਰਹੇ ਨੇ, ਇਹ ਗੱਲ ਦੀ ਅੱਜ ਪਤਾ ਲੱਗ ਚੁੱਕਾ। ਸਾਰੀ ਸੰਗਤ ਇੰਨੀ ਆਈ ਆ ਕਿ ਰਸ਼ ਵੇਖ ਕੇ ਕਿ ਲੱਗ ਰਿਹਾ ਬਾਈ ਸਾਡਾ ਜਿੱਤ ਗਿਆ। ਅੱਜ ਤੋਂ ਹੀ ਅਸੀਂ ਤਾਂ ਸਮਝਦੇ ਹਾਂ ਕਿ ਬਾਈ ਜਿੱਤ ਗਿਆ।
ਦੇਖੋ ਜੀ, ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਪੂਰਾ ਬਰਨਾਲਾ ਹਲਕਾ ਇਸ ਟਾਈਮ ਸੜਕ ਤੇ ਉਤਰ ਚੁੱਕਿਆ ਹੈ। ਅੱਡ ਅੱਡ ਵੱਖ ਵੱਖ ਪਿੰਡਾਂ 'ਚੋਂ ਸ਼ਹਿਰ ਦੇ ਨੌਜਵਾਨ ਸਾਥੀ, ਹਰ ਵਰਗ ਦੇ ਲੋਕ ਆਪਣਾ ਸੜਕਾਂ ਤੇ ਉਤਰ ਚੁੱਕੇ ਨੇ। ਵਪਾਰੀਆਂ ਵੱਲੋਂ ਵੀ ਬਹੁਤ ਉਤਸ਼ਾਹ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਆਸੇ ਪਾਸੇ, ਇਹ ਤਾਂ ਆਮ ਤੌਰ ਤੇ ਇੰਨਾ ਪੈਦਲ ਕੋਈ ਤੁਰਦਾ ਨਹੀਂ, ਇੱਕ ਕਿਲੋਮੀਟਰ ਡੇਢ ਕਿਲੋਮੀਟਰ ਹੁੰਦਾ ਹੈ, ਪਰ ਅਸੀਂ ਪੂਰੇ ਸ਼ਹਿਰ ਦਾ ਪੈਦਲ ਗੇੜਾ ਕੱਢਦੇ ਤੇ ਪਰ ਇਕੱਠ ਉੱਦਾਂ ਹੀ ਬਰਕਰਾਰ ਹੈ।
ਅੱਜ ਸਾਰੇ
ਦੇਖੋ ਜੀ, ਅੱਜ ਬਹੁਤ ਵਧੀਆ ਉਤਸ਼ਾਹ ਲੋਕਾਂ ਦਾ, ਲੋਕ ਆਪ ਮੁਹਾਰੇ ਚੱਲ ਰਹੇ ਆ ਤੇ ਵੋਟਾਂ ਬਹੁਤ ਕਾਂਗਰਸ ਪਾਰਟੀ ਨੂੰ ਪਾ ਕੇ ਵੱਡੇ ਬਹੁਮਤ ਨਾਲ ਕਾਲੇ ਢਿੱਲੋਂ ਦੀ ਜਿੱਤ ਪ੍ਰਾਪਤ ਹੋਊਗੀ।
ਐਡਾ ਵੱਡਾ ਇਕੱਠ ਕਾਲੇ ਢਿੱਲੋਂ ਦੇ ਨਾਲ ਤੁਰਨ ਦਾ ਕੀ ਕਾਰਨ ਹੈਗਾ ਜੀ?
ਦੇਖੋ, ਕਾਲਾ ਸਭ ਦਾ ਹਰਮਨ ਪਿਆਰਾ ਲੀਡਰ ਆ, ਲੋਕਲ ਲੀਡਰ ਆ, ਸਾਡੇ ਵਿੱਚੋਂ ਉਹਨੂੰ ਇੱਕ ਟਿਕਟ ਮਿਲੀ ਆ ਤੇ ਅਸੀਂ ਇਸ ਕਰਕੇ ਸਾਰੇ ਨਾਲ ਆ ਵੀ ਕਾਂਗਰਸ ਪਾਰਟੀ ਦੇ ਕਾਲੇ ਢਿੱਲੋਂ ਨੂੰ ਆਮ ਵਰਕਰ ਨੂੰ ਟਿਕਟ ਦਿੱਤੀ ਆ। ਕਾਲੇ ਢਿੱਲੋਂ ਨੂੰ ਜਦੋਂ ਮਰਜ਼ੀ ਜਾ ਕੇ ਉਹਦਾ ਬਾਰ ਖੜਕਾਈਏ, ਸਾਡੇ ਵਿੱਚ ਹੀ ਰਹਿਣਾਗਾ।
ਧੰਨਵਾਦ ਜੀ। ਇਹ ਸੀ ਸੁਖਵਿੰਦਰ ਕੌਰ ਜੀ ਸੁੱਖੀ, ਐਮਸੀ ਬਰਨਾਲਾ।
ਹੈਲੋ, ਹਾਂਜੀ, ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਸਤਾਈ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਠਾਠਾ ਮਾਰਦਾ ਇਕੱਠ ਅੱਗੇ ਅੱਗੇ ਜਾ ਰਿਹਾ ਆ। ਇਹ ਕਾਂਗ- ਬਰਨਾਲਾ ਵਾਸੀਆਂ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਆ, ਜਿਹੜੀ ਕਾਂਗਰਸ ਪਾਰਟੀ ਕਾਲਾ ਢਿੱਲੋਂ ਲੈ ਲੈ ਕੇ ਅੱਗੇ ਤੁਰ ਰਿਹਾ ਆ। ਉਹਨਾਂ ਨੂੰ ਆਪਣੇ ਆਪ ਸਾਰੇ ਜਾਣਨ ਵਾਲਿਆਂ ਨੂੰ ਪਤਾ ਲੱਗ ਗਿਆ ਹੋਊਗਾ ਕਿ ਕਿਹਦੀ ਜਿੱਤ ਆ, ਕੌਣ ਅੱਗੇ ਜਾ ਰਿਹਾ ਆ, ਇਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਗਿਆ ਹੋਵੇਗਾ।
ਧੰਨਵਾਦ ਜੀ।